ਪੰਜਾਬ 'ਚ ਫੈਲੀ, ਇਕੱਲੇ ਮੋਹਾਲੀ ਜ਼ਿਲ੍ਹੇ 'ਚ ਨਹੀਂ ਫੈਲੀ। ਦੂਜੀ ਮੇਰੀ ਬੇਨਤੀ ਇਹ ਆ, ਜਿੱਦਾਂ ਹੁਣ ਅੱਜ ਦੀ ਡੇਟ 'ਚ ਆਪਾਂ ਕਿਸਾਨੀ ਕਰਦੇ ਆ, ਇੰਨੇ ਸਾਲ ਆਪਾਂ ਆਪਣੀ ਵਧੀਆ ਫਸਲ ਵਾਸਤੇ ਇੰਨੇ ਇੰਨੇ ਸਾਲ ਆਪਾਂ ਖੁਰਾਕਾਂ ਪਾਉਂਦੇ ਰਹੇ ਆ, ਖਾਦ ਪਾਉਂਦੇ ਰਹੇ ਆ। ਜੇ ਅੱਜ ਦੀ ਡੇਟ ਸਰਕਾਰ ਕਹਿੰਦੀ ਹੈ ਜੀ ਆਰਗੈਨਿਕ ਸ਼ੁਰੂ ਕਰ ਦਿਓ, ਤੇ ਕੀ ਉਹ ਪਹਿਲੇ ਦਿਨ 'ਚ ਹੋ ਜੂਗੀ? ਜੇ ਆਪਾਂ ਅੱਜ ਦੀ ਡੇਟ 'ਚ ਕਾਨੂੰਨ ਬਦਲਣ ਦੀ ਗੱਲ ਕਰ ਰਹੇ ਹਾਂ, ਕਾਨੂੰਨ ਸਾਲ ਪਹਿਲਾਂ ਨਹੀਂ ਬਣਿਆ, 5 ਸਾਲ ਨਹੀਂ ਪਹਿਲਾਂ ਬਣਿਆ, ਇਹ 20-25 ਸਾਲਾਂ ਤੋਂ ਮੁੱਦਾ ਚੱਲਦਾ ਆ ਰਿਹਾ। ਗੱਲ ਇਹ ਹੈ ਕਿ ਪਹਿਲਾਂ ਇਹ ਗੱਲ ਸਾਹਮਣੇ ਨਹੀਂ ਆਉਂਦੀ ਸੀਗੀ, ਅੱਜ ਦੀ ਡੇਟ 'ਚ ਪਬਲਿਕ ਤੌਰ ਤੇ ਸੋਸ਼ਲ ਮੀਡੀਆ ਕਰਕੇ, ਹੋਰ ਭਰਾਵਾਂ ਕਰਕੇ ਇਹ ਵੱਡੇ ਪੱਧਰ ਤੇ ਹੁਣ ਸਾਹਮਣੇ ਆ ਰਹੀ ਆ। ਜਿਹੜੇ ਕੁਝ ਲੋਕ ਪਹਿਲਾਂ ਚੁੱਪ ਕਰਕੇ ਆਪਣੇ ਘਰੇ ਬਹਿ ਜਾਂਦੇ ਸੀਗੇ, ਉਹ ਆਪਣੀ ਆਵਾਜ਼ ਨਹੀਂ ਸਾਹਮਣੇ ਰੱਖ ਪਾਉਂਦੇ ਸੀਗੇ, ਹੁਣ ਉਹ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ। ਪਰ ਸਾਰਿਆਂ ਨੂੰ ਬੇਨਤੀ ਇਹ ਆ ਵੀ ਜਿਹੜਾ ਕਾਨੂੰਨ ਬਦਲਣਾ ਹੈਗਾ, ਆਪਾਂ ਸਾਰੇ ਸੰਵਿਧਾਨ ਦੇ ਹੇਠ ਚੱਲਦੇ ਆ, ਸੰਵਿਧਾਨ।
ਅੰਦੋਲਨਕਾਰੀ ਬੰਦੇ ਆ ਅਸੀਂ, ਲੋਕਾਂ ਦੇ ਮੁੱਦੇ ਚੁੱਕਣ ਵਾਲੇ ਬੰਦੇ ਆ ਅਸੀਂ, ਕਾਨੂੰਨ 'ਚ ਹੱਥ ਲੈਣ ਵਾਲੇ ਨਹੀਂ ਹੈਗੇ। ਪਰ ਗੱਲ ਇਉਂ ਆ ਵੀ ਜਿਹੜੇ ਅਸੀਂ ਮੁੱਦੇ ਲਈ ਇਕੱਠੇ ਹੋਏ ਆ, ਤੁਸੀਂ ਆਪਣਾ DSP ਸਾਹਿਬ ਨੇ ਗੱਲ ਕਹੀ ਆ ਵੀ ਕਾਨੂੰਨ ਐ ਨਹੀਂ ਬਣ ਜਾਂਦਾ, ਐ ਤਾਂ ਆਜ਼ਾਦੀ ਲੈਣ ਲਈ ਬਹੁਤ ਬੰਦਿਆਂ ਨੂੰ ਕੁਰਬਾਨੀਆਂ ਦੇਣੀਆਂ ਪਈਆਂ, ਲੜਾਈਆਂ ਤਾਂ ਲੜਨੀਆਂ ਪੈਂਦੀਆਂ ਨੇ। ਜੇ ਅਸੀਂ ਅੱਜ ਇੱਥੇ ਨਾ ਆਉਂਦੇ, ਸਾਡੀ ਕੌਣ ਗੱਲ ਸੁਣਦਾ? ਕੌਣ? ਅਸੀਂ ਦਫ਼ਤਰਾਂ ਦੇ ਵਿੱਚ ਧੱਕੇ ਖਾ ਖਾ ਕੇ ਅਸੀਂ ਅੱਕ ਚੁੱਕੇ ਆ। ਸਾਰੇ ਬੰਦੇ ਕੋਆਪਰੇਟ ਕਰ ਲੈਣਗੇ, ਕੋਈ ਗੱਲ ਨਹੀਂ। ਅਸੀਂ ਆਏ ਆ, ਜੇਕਰ ਤੁਸੀਂ ਅੱਜ ਕਿਸੇ ਵਾਅਦੇ ਕਰੇ ਹੋਏ ਤੋਂ ਭੱਜੋਗੇ, ਅਸੀਂ ਦੁਬਾਰੇ ਫੇਰ ਆ ਜਾਂਗੇ। ਇਸ ਕਰਕੇ ਗੱਲ ਪਤਾ ਕੀ ਹੈ, ਮੈਂ ਇੱਥੇ ਕੋਈ ਪਹਿਲੀ ਵਾਰ ਨਹੀਂ ਆਇਆ, ਧਿਆਨ ਨਾਲ ਗੱਲ ਸੁਣ ਲਓ। ਜਿਹੜਾ ਰੁਦਰਾਕਸ਼ ਗਰੁੱਪ ਵਾਲੇ ਇੱਥੇ ਖੜੇ ਨੇ, ਮੌਜੂਦਾ ਗਵਾਹ ਖੜੇ ਨੇਗੇ ਬੰਦੇ। ਜਦੋਂ ਅਸੀਂ ਘਰੋਂ ਬੈਠ ਕੇ ਕਾਲ ਦਿੱਤੀ, ਉਸ ਬੰਦੇ ਨੂੰ ਉਦੋਂ ਅੰਦਰ ਸਿੱਟਿਆ ਪ੍ਰਸ਼ਾਸਨ ਨੇ। ਅਸੀਂ ਕੋਆਪਰੇਟ ਕਰ ਲਾਂਗੇ, ਕੋਈ ਬਾਹਲੀ ਵੱਡੀ ਗੱਲ ਨਹੀਂ, ਪਰ ਸਾਡਾ ਜਿਹੜਾ ਮਸਲਾ, ਸਾਡਾ ਜਿਹੜਾ ਮੁੱਦਾ, ਉਹ ਬੜਾ ਗੰਭੀਰ ਹੈ। ਸਭ ਤੋਂ ਵੱਡਾ ਜਿਹੜਾ ਪੰਜਾਬ ਦਾ ਅਹਿਮ ਮੁੱਦਾ ਹੈ, ਸਾਰੇ ਮੁੱਦਿਆਂ ਨਾਲੋਂ ਅਹਿਮ ਮੁੱਦਾ ਇਹ ਹੈ ਕਿ ਜੇ ਕਈ ਵਾਰੀ ਪ੍ਰਸ਼ਾਸਨ ਨੂੰ ਜਾਂ ਕਈ ਵਾਰੀ ਮੈਨੂੰ ਅਫਸਰ ਵੀ ਇਹ ਗੱਲਾਂ ਕਹਿੰਦੇ ਨੇ ਕਿ ਜਦੋਂ ਮੈਨੂੰ ਪਹਿਲਾਂ ਰਿਮਾਂਡ ਤੇ ਚੱਕਿਆ ਆ ਕਿ ਨਾ ਜਾਣਾ ਏਜੰਟਾਂ ਕੋਲੇ, ਲੋਕ ਸ਼ੋਸ਼ਣ ਹੋ ਰਿਹਾ, ਲੋਕਾਂ ਦੇ ਵੱਡੇ ਵੱਡੇ ਦਿਖਾ ਕੇ ਵਿਖਾਵੇ, ਵੀਡੀਓ ਪਾ ਕੇ, ਡਰਾਮੇ ਕਰਕੇ ਸਾਰਾ ਕੁਝ ਕੀਤਾ ਜਾ ਰਿਹਾ, ਲੋਕਾਂ ਦੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ। ਐ ਤਾਂ ਫਿਰ ਨਸ਼ਾ ਵੀ ਵਿਕਣ ਦੇ ਜੋ ਕੁਛ ਹੁੰਦਾ, ਸਾਰਾ ਕ੍ਰਾਈਮ ਹੋਣ ਦੇ। ਗੱਲ ਤਾਂ ਇਹ ਕ੍ਰਾਈਮ ਕਰ ਰਹੇ ਨੇਗੇ। ਅਸੀਂ ਸਾਰੀਆਂ ਗੱਲਾਂ ਜਿਹੜੀਆਂ ਤੇ ਆਉਣ ਨੂੰ ਤਿਆਰ ਹਾਂ।
ਇੱਕ ਮਿੰਟ, ਇੱਕ ਮਿੰਟ ਦਿਓ ਜੀ ਬਸ।
ਇਹ ਵੱਡੀਆਂ ਐਡਾਂ ਲਾ ਕੇ ਇਹ ਕੀ ਕਹਿੰਦੇ ਨੇਗੇ? ਇਹ ਗੱਲ ਕਹਿੰਦੇ ਨੇਗੇ ਕਿ ਅਸੀਂ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਂਦੇ। ਜਦੋਂ ਇਹਨਾਂ ਕੋਲੇ ਬੰਦਾ ਚਲਿਆ ਜਾਂਦਾ, ਫਰਜ਼ ਕਰੋ ਜਿਹੜਾ ਯੂਕੇ ਦੇ ਨਾਂ ਤੇ ਸਭ ਤੋਂ ਵੱਡਾ ਫਰਾਡ ਚੱਲ ਰਿਹਾ, ਫਿਰ ਇਹ ਬੰਦੇ ਨੂੰ ਕਹਿੰਦੇ ਨੇ ਤੇਰੀ ਤੂੰ ਫੀਸ ਕਰਾ ਕੇ ਤੇਰੀ ਡਿਗਰੀ ਬਣਾਵਾਂਗੇ। ਤੇ ਸਭ ਤੋਂ ਵੱਡਾ ਜਿਹੜਾ ਕਿ ਪੈਸਾ ਕਮਾ ਰਹੇ ਨੇ, ਫੰਡ ਸ਼ੋਅ ਦੇ ਨਾਂ ਤੇ ਕਮਾ ਰਹੇ ਨੇ। ਜਿਹੜਾ ਫੰਡ ਸ਼ੋਅ ਜਾਅਲੀ ਹੁੰਦਾ, ਜਿਹੜਾ ਕਿ ਐਮਬੈਸੀ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਜਿਹੜੀ ਕਿ ਫਾਈਲ ਰਿਫਿਊਜ਼ਲ ਹੋਣ ਦਾ ਕਾਰਨ ਹੈ, ਕਿਉਂਕਿ ਜਿਹੜਾ ਫੰਡ ਦੇ ਨਾਂ ਤੇ 2 ਲੱਖ ਰੁਪਇਆ, 3 ਲੱਖ ਰੁਪਇਆ ਲੈਤਾ ਹੁੰਦਾ, ਉਹ ਸਾਰਾ ਫੇਕ ਹੁੰਦਾ। ਇੱਕ ਤਾਂ ਇਸ ਨਾਂ ਤੇ ਠੱਗੀ ਕਰ ਰਹੇ ਨੇ, ਇੱਕ ਇਹ ਡਿਗਰੀਆਂ ਬਣਾਉਣ ਦੇ ਨਾਂ ਤੇ ਠੱਗੀ ਕਰ ਰਹੇ ਨੇਗੇ। ਤੀਜੀ ਜਿਹੜੀ ਸਭ ਤੋਂ ਵੱਡੀ ਗੱਲ ਆ, ਇਹ ਕਰ ਕੀ ਰਹੇ ਨੇਗੇ ਫੇਰ ਜਦੋਂ, ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲਿਓ, ਅੱਜ ਪ੍ਰਸ਼ਾਸਨ ਕੋਲੇ ਗੱਲ ਜਾ ਰਹੀ ਹੈ, ਅੱਜ ਇਹਨਾਂ ਕੋਲੇ ਵੀ ਗੱਲ ਜਾ ਰਹੀ ਹੈ, ਇਹਨਾਂ ਦੇ ਬੰਦੇ ਵੀ ਖੜੇ ਨੇਗੇ। ਤੀਜੀ ਸਭ ਤੋਂ ਵੱਡੀ ਗੱਲ ਹੈ, ਇਹ ਜਿਹੜੇ ਕਹਿੰਦੇ ਨੇ ਅਸੀਂ ਕੋਈ ਪੈਸਾ ਨਹੀਂ ਲੈਂਦੇ, ਬੰਦੇ ਤੋਂ ਇਹ 10 ਲੱਖ ਰੁਪਏ ਤੱਕ ਦਾ ਪੈਸੇ ਲੈ ਲੈਂਦੇ ਨੇ। ਜਦੋਂ ਤੱਕ ਇਹ ਫਾਈਲ ਕਹਿੰਦੇ ਨੇ ਕੰਪਲੀਟ ਹੋ ਗਈ, ਕੰਪਲੀਟ ਹੋਣ ਤੋਂ ਬਾਅਦ ਇਹ ਕਹਿੰਦੇ ਨੇ 6 ਮਹੀਨੇ ਨੇ ਜਿਹੜੇ ਕਿ ਐਮਬੈਸੀ ਦੇ ਵਿੱਚ ਫਾਈਲ ਪਈ ਹੈ।
6 ਮਹੀਨੇ ਤੋਂ ਬਾਅਦ ਫਿਰ ਕੀ ਕਹਿੰਦੇ ਨੇ ਕਿ ਫਾਈਲ ਦਾ ਜਿਹੜਾ ਕਿ ਰਿਫਿਊਜ਼ਲ ਆ ਗਈ, ਕਿਉਂਕਿ ਉਹ ਫਾਈਲ ਦੀ ਰਿਫਿਊਜ਼ਲ ਆਉਣੀ ਹੈ, ਤੁੱਥ ਮੁੱਥ ਕਰਕੇ ਜਿਹੜੇ ਕਾਗਜ਼ ਲਾਈ ਹੈ। ਇਸ ਤੋਂ ਬਾਅਦ ਕੀ ਗੱਲ ਹੁੰਦੀ ਹੈ, ਫਿਰ ਜਿਹੜਾ 10 ਲੱਖ ਰੁਪਏ ਇਹਨਾਂ ਨੇ ਠੱਗਿਆ, 10 ਲੱਖ ਰੁਪਏ ਤੋਂ ਬਾਅਦ ਕੀ ਕਹਿੰਦੇ ਨੇ ਕਿ ਅਸੀਂ ਫੀਸ ਜਮ੍ਹਾਂ ਕਰਾਤੀ ਸੀ, ਇਹ ਜਮ੍ਹਾਂ ਕਰਾਤਾ ਸੀ, ਬਹੁਤ ਜਮ੍ਹਾਂ ਕਰਾਤਾ। ਫਿਰ ਇਹ ਬੰਦੇ ਨੂੰ 50 ਜਾਂ ਲੱਖ ਹਜ਼ਾਰ ਰੁਪਏ ਦਾ ਜਿਹੜਾ ਚੈੱਕ ਦਿੰਦੇ ਨੇਗੇ। ਚੈੱਕ ਦੇਣ ਤੋਂ ਬਾਅਦ ਕੀ ਕਰਦੇ ਨੇ, 10 ਲੱਖ ਰੁਪਏ ਠੱਗ ਲਿਆ, ਠੱਗਣ ਤੋਂ ਬਾਅਦ ਫਿਰ ਇਹ ਜਿਹੜਾ 50,000 ਰੁਪਏ ਦਾ ਲੱਖ ਦਾ ਚੈੱਕ ਦਿੰਦੇ ਨੇ, ਉਹ ਵੀ ਚੈੱਕ ਜਿਹੜਾ ਕਿ ਪ੍ਰਸ਼ਾਸਨ ਕੋਲੇ ਪਏ ਨੇਗੇ, ਅਨੇਕਾਂ ਉਹਨਾਂ ਨੇ ਪਰਚੇ ਦਰਜ ਕਰਨੇ, ਉਹ ਜਿਹੜੇ ਖਾਤਿਆਂ ਦੇ ਵਿੱਚ ਪੈਸਾ ਨਹੀਂ ਹੁੰਦਾ। ਅਗਲੀ ਗੱਲ ਕਰ ਲਓ। ਅਗਲੀ ਗੱਲ ਇਹ, ਅਸੀਂ ਇਹ ਚੀਜ਼ ਕਹਿਣਾ ਚਾਹੁੰਦੇ ਆ, ਮੈਂ ਕੋਈ ਏਜੰਟਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਵੀ ਜੇਕਰ ਕਿਸੇ ਦੀ ਫਾਈਲ ਰਿਫਿਊਜ਼ਲ ਹੋ ਗਈ ਤਾਂ 10 ਤੋਂ 15,000 ਰੁਪਏ ਐਮਬੈਸੀ ਦਾ ਖਰਚਾ, 10,000 ਰੁਪਏ ਤੁਹਾਡੇ ਕਾਗਜ਼ਾਂ ਦਾ ਖਰਚਾ ਆਊ, ਤੁਸੀਂ 20-25,000 ਰੁਪਏ ਕੱਟ ਲਓ। ਤੁਸੀਂ ਲੋਕਾਂ ਦੇ ਸਾਰੇ ਸਾਰੇ ਪੈਸੇ ਰੱਖ ਕੇ ਤੁਸੀਂ ਜ਼ਮੀਨਾਂ ਖਰੀਦ ਲਈਆਂ, ਤੁਸੀਂ ਪ੍ਰਾਪਰਟੀਆਂ ਬਣਾ ਲਈਆਂ। ਇਹ ਸਾਡੇ ਜਿਹੜੇ ਮਸਲੇ ਨੇ, ਇਹਨਾਂ ਤੇ ਥੋੜਾ ਚਿੰਤਨ ਹੋ ਕੇ ਜਿਹੜਾ ਪ੍ਰਸ਼ਾਸਨ ਸਾਡੇ ਮਸਲੇ ਹੱਲ ਕਰੇ।
ਹਲੋ ਭਾਨੇ। ਸੋ ਇੱਕ ਚਲੋ ਇੱਥੇ ਮੈਂ ਹੋਰ ਗੱਲ ਕਹਿਣੀ ਚਾਹੁੰਦਾ, ਪ੍ਰਸ਼ਾਸਨ ਖੜਾ ਹੈ, ਸਰਕਾਰ ਹੀ ਹੈ, ਮੀਡੀਆ ਵੀ ਖੜਾ ਹੈ। ਚਹਾਨਕੇ ਪਿੰਡ ਤੋਂ ਮੈਨੂੰ ਇੱਕ ਮੁੰਡੇ ਦਾ ਫੋਨ ਆਇਆ, ਅਰਮੀਨੀਆ ਜੇਲ੍ਹ 'ਚ ਹੈ। ਉਹ ਕਹਿੰਦਾ ਬਾਈ ਪੰਜਾਬ ਦੀਆਂ 9 ਕੁੜੀਆਂ ਤੇ 100 ਮੁੰਡਾ 1.5 ਸਾਲ ਤੋਂ ਅਰਮੀਨੀਆ ਦੀ ਜੇਲ੍ਹ 'ਚ ਬੰਦ ਹੈ ਇਹਨਾਂ ਏਜੰਟਾਂ ਕਰਕੇ, ਕੋਈ ਸੁਣਵਾਈ ਨਹੀਂ ਬਾਈ ਇੱਥੇ। ਦੂਜੀ ਗੱਲ, ਇੱਕ ਹੰਢਿਆ ਵਰਤਿਆ ਕਾਰਗਰ ਹਥਿਆਰ ਹੁੰਦਾ ਇਹਨਾਂ ਕੋਲੇ, ਪ੍ਰਸ਼ਾਸਨ ਕੋਲੇ, ਸਰਕਾਰ ਕੋਲੇ। ਜਦੋਂ ਕਿਸਾਨਾਂ ਦੀ ਜ਼ਮੀਨ ਦੱਬਣੀ ਆ, ਜਦੋਂ ਡਾਂਗਾਂ ਮਾਰਨੀਆਂ, ਉਦੋਂ ਡੀਸੀ ਵੀ, ਐਸਐਸਪੀ, ਸਾਰੇ ਅਧਿਕਾਰੀ ਆਪਣਾ ਦਲ ਬਲ ਲੈ ਕੇ ਪਹੁੰਚ ਜਾਂਦੇ ਆ। ਯਾਰ ਇੱਥੇ ਹੱਦ ਹੋ ਗਈ। ਅੱਜ 500 ਬੰਦਾ ਇੱਥੇ ਪੀੜਤ ਲੋਕ ਆ ਜਿਨ੍ਹਾਂ ਦੀਆਂ ਜ਼ਮੀਨਾਂ ਵਿਕ ਗਈਆਂ ਬਾਈ, ਗਹਿਣੇ ਹੋ ਗਈਆਂ, ਬੈ ਹੋ ਗਈਆਂ, ਸੜਕਾਂ ਤੇ ਆ ਕੇ ਘਰ ਵਿਕ ਗਏ। ਉਹਨਾਂ ਦੀ ਗੱਲ ਸੁਣਨ ਲਈ ਡੀਸੀ ਇੱਥੋਂ ਤੱਕ ਨਹੀਂ ਆ ਰਿਹਾ। ਹਾਲਾਂਕਿ ਡੀਸੀ ਕੀ ਕਹਿੰਦੇ ਆ, ਪਬਲਿਕ ਸਰਵੈਂਟ ਹੁੰਦਾ ਜੀ, ਲੋਕਾਂ ਦਾ ਸੇਵਕ ਹੁੰਦਾ ਡੀਸੀ, ਲੋਕਾਂ ਦੀ ਸੁਣਵਾਈ ਹੁੰਦੀ ਹੈ ਯਾਰ। ਹੁਣ ਇਹ ਗੱਲ ਦਾ ਜਵਾਬ ਐਸਡੀਐਮ ਮੈਡਮ ਖੜੇ ਆ, ਮੈਂ ਚਾਹੂੰਗਾ ਵੀ ਇਹ ਗੱਲ ਦਾ ਜਵਾਬ ਸਾਨੂੰ ਦੇਣਾ ਬਣਦਾ ਹੈ ਕਿ ਕਿਉਂ ਨਹੀਂ ਆ ਸਕਦੇ, ਵਜ੍ਹਾ ਕੀ ਆ? ਨਾ ਕੋਈ ਏਡੀਸੀ ਨਾ ਕੋਈ ਡੀਸੀ, ਕਿ ਇਹਨਾਂ ਲੋਕਾਂ ਦੀ ਗੱਲ ਸੁਣ ਕਿਉਂ ਨਹੀਂ ਆ ਸਕਦੇ? ਸਾਨੂੰ ਤੁਸੀਂ ਕਹਿੰਦੇ ਅਸੀਂ ਜਾਣ ਨਹੀਂ ਦੇਣਾ, ਪਰ ਕਰਨਗੇ ਕੀ ਲੋਕ? ਜ਼ਰੂਰ ਮੈਂ ਬੇਨਤੀ ਕਰਦਾ ਵੀ ਐਸਡੀਐਮ ਮੈਡਮ ਇਹ ਗੱਲ ਦਾ ਜਵਾਬ ਦੇ ਕੇ ਜਾਇਓ ਜੀ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡੀ ਸਾਰਿਆਂ ਦੀ ਨਾਰਾਜ਼ਗੀ ਮੈਂ ਸੁਣ ਲਿੱਤੀ ਹੈਗੀ ਹੈ ਜੀ। ਮੈਂ ਬਤੌਰ ਮੋਹਾਲੀ ਦੀ ਐਸਡੀਐਮ ਹੋਣ ਦੇ ਨਾਤੇ ਤੇ ਡੀਸੀ ਸਾਹਿਬ ਦੇ ਨੁਮਾਇੰਦੇ ਦੇ ਤੌਰ ਤੇ ਇੱਥੇ ਅੱਜ ਆਈ ਹਾਂ ਤੇ ਤੁਹਾਡੀ ਜਿਹੜੀ ਨਾਰਾਜ਼ਗੀ ਦੇ ਮੁੱਦੇ ਨੇ ਉਹ ਸਾਰੇ ਸੁਣ ਲਏ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਵੀ ਚਾਹ ਰਹੀ ਹਾਂ ਕਿ ਅਸੀਂ ਟਾਈਮ ਟੂ ਟਾਈਮ ਕਾਰਵਾਈ ਕਰਦੇ ਰਹੇ ਹਾਂ। ਕਈ ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਨੇ ਕਿ ਜੀ ਸਾਡੇ ਤੋਂ ਨਾਜਾਇਜ਼ ਪੈਸੇ ਲਿੱਤੇ ਗਏ, ਸਾਨੂੰ ਰਸੀਦਾਂ ਨਹੀਂ ਦਿੱਤੀਆਂ ਗਈਆਂ। ਅਸੀਂ ਉਹਨਾਂ ਦਾ ਵੀ ਹੱਲ ਕਰ ਰਹੇ ਹਾਂ ਤੇ ਅਸੀਂ ਪਿਛਲੇ ਮਹੀਨੇ 25 ਤੋਂ 30 ਸੈਂਟਰ ਵਿਜ਼ਿਟ ਵੀ ਕੀਤੇ ਨੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਹੈ ਜੀ। ਇਹ ਰਿਕਾਰਡ ਮੈਂ ਤੁਹਾਨੂੰ ਇਹ ਮੈਂ ਤੁਹਾਨੂੰ ਦੱਸ ਰਹੀ ਹਾਂ ਜੀ, ਜਿੰਨਾ ਕੁ ਅਸੀਂ ਟਾਈਮ ਦੇ ਹਿਸਾਬ ਨਾਲ ਕਰੀ ਜਾ ਰਹੇ ਹਾਂ। ਜੇ ਤੁਸੀਂ ਇਹ ਕਹੋ 100% ਮੁੱਦੇ ਆਪ ਹੀ ਤੁਹਾਨੂੰ ਗਿਣਤੀ ਦੱਸ ਰਹੀ ਹਾਂ ਕਿ ਜੋ ਚੀਜ਼ਾਂ ਹੋ ਰਹੀਆਂ ਨੇ ਉਹਨਾਂ ਦੇ ਬਾਰੇ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹਾਂ ਅਸੀਂ ਤੁਹਾਡੇ ਨਾਲ। ਤੇ ਬਾਕੀ ਮੇਰੀ ਇੱਕ ਇੰਨੀ ਕੁ ਤੁਹਾਡੇ ਤੋਂ ਰਿਕੁਐਸਟ ਹੈਗੀ ਹੈ, ਮੈਨੂੰ ਡੀਸੀ ਸਾਹਿਬ ਨੇ ਹੀ ਇੱਥੇ ਭੇਜਿਆ ਹੈਗਾ ਇਹ ਕਹਿਣ ਲਈ ਜੀ ਕਿ ਤੁਹਾਡੇ ਜਿਹੜੇ ਮੁੱਦੇ ਹੈਗੇ ਨੇ ਉਹ ਸ਼ੇਅਰ ਕਰ ਦਿੱਤੇ ਜਾਣ। ਤੁਹਾਡਾ ਮੈਮੋਰੈਂਡਮ ਮੈਂ ਲੈ ਲਾਂ ਤੇ ਜਿਹੜੇ ਤੁਹਾਡੇ ਆਪ ਦੇ ਨੁਮਾਇੰਦੇ ਹੈਗੇ ਨੇ, ਜਿਹੜੇ ਤੁਸੀਂ ਕਹਿੰਦੇ ਹੋ ਕਿ ਇਹ 5 ਜਾਂ 10 ਬੰਦੇ ਸਾਡੇ ਜਾ ਕੇ ਰਿਪਰੈਜ਼ੈਂਟ ਕਰ ਦੇਣ ਸਾਡੇ ਗਰੁੱਪ ਨੂੰ ਤੇ ਉਹ ਮੈਮ ਨੂੰ ਮੰਗ ਪੱਤਰ ਦੇ ਦੇਣ, ਤਾਂ ਉਸ ਲਈ ਅਸੀਂ ਤਿਆਰ ਹਾਂ ਜੀ। ਪਰ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸਬ ਡਿਵੀਜ਼ਨ ਮੋਹਾਲੀ ਦੀ ਐਸਡੀਐਮ ਹੋਣ ਦੇ ਨਾਤੇ ਮੇਰਾ ਪਹਿਲਾ ਫਰਜ਼ ਸੀਗਾ ਕਿ ਆ ਕੇ ਮੈਂ ਤੁਹਾਡੇ ਨਾਲ ਗੱਲ ਕਰਾਂ। ਮੈਂ ਉਸ ਨਾਤੇ ਆਈ ਹਾਂ ਜੀ।
ਲਿਆ ਕੇ, ਠੀਕ ਹੈ ਨਾ ਗੱਲ। ਇਸ ਤੋਂ ਬਾਅਦ ਅੱਜ ਗੱਡੀਆਂ ਤੇ ਆਇਆ, ਉਹ ਨਹੀਂ ਆਉਣਾ। ਇਸ ਤੋਂ ਬਾਅਦ ਪ੍ਰੋਟੈਸਟ ਵੀ ਵੱਡਾ ਹੋਊ, ਕਿਉਂਕਿ ਅੱਜ ਜਿਹੜਾ ਮੁੱਖ ਕਾਰਨ ਇਹ ਹੈ ਨਾ ਮੇਰਾ, ਜਿਹੜਾ ਕਿ ਇਹ ਕਹਿੰਦੇ ਨੇ ਵੀ ਅਸੀਂ ਤੁਸੀਂ ਆਪਣਾ ਜਿਹੜਾ ਕਿ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਹੋ, ਜਿਹੜਾ ਕਿ ਸਾਡੇ ਤੇ ਇਲਜ਼ਾਮ ਲਾਇਆ ਜਾਂਦਾ। ਮਸਲੇ ਤੁਹਾਡੇ ਅਸੀਂ ਹੱਲ ਕਰਾਉਣੇ ਆ। ਇਹ ਗੱਲ ਤਾਂ ਤੁਸੀਂ ਭੁੱਲ ਜਾਓ ਵੀ ਕੋਈ ਸਰਕਾਰ, ਜੇ ਆਪਾਂ ਡੀਸੀ ਨੂੰ ਵੀ ਕੋਈ ਮੰਗ ਪੱਤਰ ਦੇ ਆਵਾਂਗੇ, ਮਸਲੇ ਮੈਨੂੰ ਪਤਾ ਵੀ ਕਿਵੇਂ ਹੱਲ ਕਰਾਉਣਾ, ਉਹ ਤਾਂ ਮੈਨੂੰ ਸਾਰਾ ਕੁਝ ਪਤਾ ਹੈ। ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲਓ, ਮਸਲੇ ਤੁਹਾਡੇ ਪਹਿਲਾਂ ਵੀ ਹੱਲ ਕਰਾਏ ਨੇ ਜਾਂ ਨਹੀਂ ਕਰਾਏ? ਤੁਸੀਂ ਹੱਥ ਖੜੇ ਕਰਕੇ ਦੱਸੋ।
ਕਰਾਏ ਬਾਈ, ਕਰਾਏ।
ਮਸਲੇ ਤੁਹਾਡੇ ਮੈਂ ਹੁਣੇ ਵੀ ਹੱਲ ਕਰਾਉਂਗਾ। ਆ ਜਿਹੜਾ ਅੱਜ ਐਡੀ ਮਾਤਰਾ ਦੇ ਵਿੱਚ ਮੀਡੀਆ ਆ ਗਿਆ ਨਾ, ਜਿਹੜੀ ਇਹ ਗੱਲ ਕਹਿੰਦੇ ਸੀ ਕਿ ਜਿਹੜਾ ਸਾਡੇ ਤੇ ਇਲਜ਼ਾਮ ਲਾਉਂਦੇ ਸੀ ਕਿ ਲੋਕ ਗਲਤ ਨੇ, ਅੱਜ DSP ਸਾਹਿਬ ਨੇ ਆਪਣੇ ਮੂੰਹੋਂ ਗੱਲ ਮੰਨੀ ਹੈ, ਐਸਡੀਐਮ ਸਾਹਿਬ ਨੇ ਇਹ ਗੱਲ ਮੂੰਹੋਂ ਮੰਨੀ ਹੈ, ਅਧਿਕਾਰੀਆਂ ਨੇ ਆਪ ਗੱਲ ਮੰਨੀ ਹੈ ਕਿ ਇਹ ਗਲਤ ਕਰ ਰਹੇ ਨੇਗੇ, ਇਹ ਬਹੁਤ ਵੱਡਾ ਫਰਾਡ ਹੋ ਰਿਹਾ ਪੰਜਾਬ ਦੇ ਵਿੱਚ। ਇਹ ਗੱਲ ਇਹਨਾਂ ਨੂੰ ਅੱਜ ਆ ਸਾਰੇ ਕੈਮਰਿਆਂ ਦੇ ਵਿੱਚ ਇਹ ਗੱਲ ਰਿਕਾਰਡ ਹੋ ਗਈ, ਜਿਹੜਾ ਇੱਥੇ ਆਉਣ ਨਾਲ ਇਹ ਗੱਲ ਸਾਰੀ ਰਿਕਾਰਡ ਹੋ ਗਈ। ਇਸ ਕਰਕੇ ਇਹ ਪਤਾ ਲੱਗ ਗਿਆ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਇਕੱਠ ਕਰਦੇ ਫਿਰਦੇ ਸੀਗੇ ਵੀ ਇਹ ਗਲਤ ਨੇਗੇ, ਅੱਜ ਪ੍ਰਸ਼ਾਸਨ ਤੁਹਾਡੇ ਸਾਹਮਣੇ ਖੜਾ। ਲੱਖੇ ਬਾਈ, ਫੈਸਲਾ ਦੱਸੋ।
ਇੱਕ ਮੀਡੀਆ ਨੂੰ ਸਵਾਲ ਕਰ ਲੈਣ ਦਿਓ ਮੈਮ। ਸਰ, ਅਸੀਂ ਨਾ ਇੱਕ second sir.
ਪ੍ਰੈਸ ਕਾਨਫਰੰਸ ਬਾਅਦ ਚ ਕਰ ਲਈ ਆਪਾਂ, ਇੱਕ ਮਿੰਟ ਆਪਾਂ ਬਾਅਦ।
Lankesh Trikha from, I am editor in chief from Addressed channel. Sir, ਇੱਥੇ ਇੱਕ ਮਿੰਟ ਵੀਰੇ, ਜਿੰਨੇ ਇੱਥੇ ਲੋਕ ਪਹੁੰਚੇ ਨੇ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਏ ਹੈਗੇ ਆ, CrPC ਦੇ ਤਹਿਤ ਤੇ BNS ਦੇ ਤਹਿਤ ਇਹ ਪ੍ਰੋਵੀਜ਼ਨ ਹੈਗੀ ਹੈ ਕਿ ਤੁਸੀਂ ਰੈਕਮੈਂਡ ਕਰ ਸਕਦੇ ਹੋ ਬਾਕੀ ਜ਼ਿਲ੍ਹਿਆਂ ਨੂੰ। ਕੀ ਤੁਸੀਂ ਜਿਹੜੇ ਲੋਕ ਇੱਥੇ FIR ਲੈ ਕੇ ਆਏ ਨੇ ਜਾਂ ਕੰਪਲੇਂਟਸ ਲੈ ਕੇ ਆਏ ਨੇ, ਉਹਦੇ ਲਈ ਤੁਸੀਂ ਕੀ ਕਰੋਗੇ?
ਇੱਕ ਮਿੰਟ ਮੈਨੂੰ ਦੇ ਦਿਓ।
ਔਰ ਸੈਕੰਡਲੀ ਸਰ, ਇਹ ਵੀ ਹੈਗਾ ਵਾ ਕਿ ਕੀ ਜ਼ੀਰੋ FIR ਹੋ ਸਕਦੀ ਹੈ ਇਹਨਾਂ ਦੀਆਂ ਜਿਹੜੀਆਂ ਕੰਪਲੇਂਟਸ ਹੈਗੀਆਂ ਨੇ ਉਹਨਾਂ ਦੇ ਉੱਤੇ?
ਆ ਮੈਂ ਦਿੱਤੀ ਹੋਈ ਹੈ ਜੀ, ਮੇਰੀ ਤਾਂ ਕੰਪਲੇਂਟ ਹੁਣ ਤੱਕ ਹੋਈ ਨਹੀਂ।
ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ, ਆਪਣੇ ਘਰ 'ਚ ਸਾਰਿਆਂ ਦੇ ਬਜ਼ੁਰਗ ਸਿਆਣੇ ਹੁੰਦੇ ਆ, ਪਰ ਜੇ ਜਵਾਕ ਨੂੰ ਭੁੱਖ ਲੱਗੀ ਹੈ ਪਹਿਲਾਂ ਮਾਂ ਕੋਲ ਹੀ ਜਾਂਦਾ। ਸੋ ਮੇਰੀ ਇੱਕ ਮਿੰਟ ਰਿਕੁਐਸਟ ਹੈਗੀ ਆ, ਜੇ ਆਪਾਂ ਡੀਸੀ ਮੈਡਮ ਤਾਂ ਦੇਖੋ ਇੱਥੇ ਹੀ ਨੇ, ਤੁਹਾਡੇ ਆਗੂ ਵੀ ਇੱਥੇ ਹੀ ਨੇ, ਪਰ ਜਿਹੜੇ ਸਾਡੇ ਪੱਧਰ ਤੇ ਕਰਨ ਵਾਲੇ ਕੰਮ ਜਿਹੜੇ ਹੈਗੇ ਨੇ ਪਹਿਲਾਂ ਵੀ ਹੋ ਰਹੇ ਨੇ, ਅੱਗੇ ਵੀ ਹੋਣਗੇ। ਜੇ ਆਪਾਂ ਆਗੂਆਂ ਨੂੰ